ਆਪਣੇ ਮਿੱਤਰ ਦੇ ਨਾਲ ਉਹ ਲੜਕਾ ਬਹੁ ਵੀ ਨਾ ਨਾ ਲੜਕਾ ਹੈਗਾ ਆਪਣੇ ਕਟੂਟਿਆਂ ਦਾ ਉਹਦੇ ਨਾਲ ਦੇ ਫਿਨਿਸ਼ਰ ਰਿਲੇਸ਼ਨ ਸੀ ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਲ ਲੜਕਾ ਸੀਗਾ ਉਹਦੇ ਮੋਟਰਸਾਈਕਲ ਉੱਤੇ ਇਹਨੂੰ ਸੱਟਾ ਮਾਰ ਕੇ ਲੜਕੀ ਦੇ ਘਰੇ ਲੈ ਗਏ ਦਾ ਆਉਂਦੀਆਂ ਸੀ ਲੜਕੇ ਦਾ ਜਿਹੜਾ ਉਹ ਪਰੇਸ਼ਾਨ ਸੀ ਜਦੋਂ ਇਹ ਜਿਹੜਾ ਲੜਕਾ ਆਇਆ ਹੋਇਆ ਸੀ ਤਾਂ ਇਨ ਬਿਟਵੀਨ ਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਹੈ ਰੋਹਿਤ ਮੌਕੇ ਤੇ ਆ ਗਿਆ ਤਾਂ ਇਸ ਜਿਹੜਾ ਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ ਚ ਧਿੜੀ ਹੈਗੀ ਹੈ ਇਹ ਇਨਸਲਟ ਦੇਖ ਕੇ ਇਹਨਾਂ ਨੇ ਮੌਕੇ ਤੇ ਜਿਹੜਾ ਬਾਲੇ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਵਾਂ ਨੇ ਇਹਨਾਂ ਦੇ ਕਿਤੇ ਕਿਤੇ ਕਾਬਰਤਾ ਹੈਲੋ ਕਾਣਾ ਚੀ ਲਾਉਣਾ ਕਿੰਨਾਂ ਜਾਂਦਾ ਹੈ ਹੁਣਾਂ ਹੀ ਲਿਖੋ ਜਾਨਿਆ ਲੈ ਜਾਓ ਭਾਈ ਲੈ ਜਾਓ ਅੰਦਰ ਨੂੰ ਆਮਾਰਿਆ ਅਸੀਂ ਆਪਣੇ ਪਰਵਾਹ ਹਮਾ ਕੰਮ ਕੀਤਾ ਸੀ ਆ ਆਪਣੇ ਆਸ਼ਕਰਾ ਮਿਲ ਕੇ ਲੇਕਿਨ ਹੋਰੇ ਇਹ ਤਾਂ ਮੇਦੀ ਸੋਨਾ 9 2024 ਨੂੰ ਐਸਐਚਓ ਦਿਨਾਂਗਰ ਇਸਪेक्ट ਇਹ ਮਨੋਜਿਕ ਮਾਨੂਤਲਾ ਮਿਲਿਆ ਸੀ ਪਿੰਡ ਸਿਹੋਵਾਲ ਦੇ ਸਵੇਰ ਦੀ ਪੜਨੀ ਤੇ ਕੋਈ ਡੈੱਡ ਬੋਡੀ ਪਈ ਹੈ। ਔਰ ਐਸਐਚਓ ਦਿਨਾਂਗਰ ਜਦੋਂ ਮੌਕੇ ਤੇ ਪਹੁੰਚ ਕੇ ਜਾ ਕੇ ਇਹਨੇ ਮરાਇਆ ਮੌਕਾ ਕੀਤਾ। ਚੈੱਕ ਕਰਦੇ ਜਿਹੜੀ ਹੈਗੀ ਆ ਜਿਹੜੀ 18 ਸਾਲ ਦਾ ਲੜਕੇ ਦੀ লাশ ਜਿਹੜੀ ਸੀ ਉਹ ਤੋਂ ਮੌਕੇ ਤੋਂ ਮਿਲੀ ਹੈ। ਜਿਸ ਦੇ ਸਿਰ ਤੇ ਸੱਟਾਂ ਨਾਲ ਖਿਆਨ ਸੀ। ਤੋ ਮੋੜਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਲੜਕੀ ਹੈਗੀ ਹੈ ਪ੍ਰੀਆ ਨਾਂ ਦੀ ਲੜਕੀ ਹੈ ਪ੍ਰੀਆ ਪੁੱਤਰੀ ਸੁਲਵਿੰਦਰ ਸਿੰਘ ਪਿੰਨ ਦਾਖਲਾ ਤੋ ਇਹਨਾਂ ਨੇ ਆਪਣੇ ਮਿੱਤਰ ਦੇ ਨਾਲ ਉਹ ਲੜਕਾ ਬਹੁਤ ਹੀ ਨੰਦਾ ਲੜਕਾ ਹੈਗਾ ਆਪਣੇ ਪਿੰਡੋਂ ਦਾ ਉਹਦੇ ਨਾਲ ਦੇ ਇਬਸਟੈਬਲਿਸ਼ਨ ਸੀ ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਲ ਲੜਕਾ ਸੀਗਾ ਉਹਦੇ ਮੋਟਰਸਾਈਕਲ ਉੱਤੇ ਇਹਨੂੰ ਸੱਟਾ ਮਾਰ ਕੇ ਲੜਕੀ ਦੇ ਘਰੇ ਜਿਹੜਾ ਹੈਗਾ ਇਹਦਾ ਆਉਣ ਜਾਣ ਸੀ ਲੜਕੇ ਦਾ ਜਿਹੜਾ ਉਹ ਰਿਲੇਸ਼ਨ ਸੀ ਜਦੋਂ ਇਹ ਜਿਹੜਾ ਲੜਕਾ ਆਇਆ ਹੋਇਆ ਸੀ ਤਾਂ ਇਨ ਬਿਟਵੀਨ ਉਹਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਹੈ ਰੋਹਿਤ ਮੌਕੇ ਤੇ ਆ ਗਿਆ ਤਾਂ ਇਸੀ ਤੋਂ ਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ ਵਿੱਚ ਜਿਹੜੀ ਹੈਗੀ ਹੈ ਇਹ ਇਨਸਲਟ ਦੇਖ ਕੇ ਇਹਨਾਂ ਨੇ ਮੌਕੇ ਤੇ ਯਾਨਾ ਬਾਲੇ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਹਾਂ ਨੇ ਜਿਹੜੇ ਕਿ ਰਕਤ ਗੱਬੜਾਤਾ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਤੇ ਚੁੰਨੀ ਤੇ ਰੱਸੀ ਨਾਲ ਬੰਨ ਕੇ ਬੋਰੀ ਵਿੱਚ ਪਾ ਕੇ ਮੋਟਰਸਾਈਕਲ ਤੇ ਉਹ ਕੈਰੀ ਕਰਕੇ ਇਸ ਸਵੇਰੇ ਤੇ ਆ ਕੇ ਛੋੜ ਦਿੱਤਾ ਸੀ ਉਥੇ ਜਿੱਥੇ ਦਿਸ਼ਾ ਨਾਗ ਜਿਹੜੀ ਹੈਗੀ ਆ ਮੌਕੇ ਤੇ ਪਹੁੰਚ ਕੇ ਨਜਰੇ ਰਿਪੋਰਟ ਨੇ ਇਹਦੀ ਫਨਾਕ ਕੀਤੀ ਇਸ ਬਧੀ ਮਕਦਮਾ ਨੰਬਰ ਜਿਹੜਾ ਹੈਗਾ ਸੋ 134 ਡੇਟ 16 9 2024 130 230 10 ਸਬਸੈਕਸ਼ਨ 5 ਭਾਰਤੀ ਨਿਆਂ ਸੰਗਤ ਦਾ ਤਹਿਤ ਬਕਰਾਮਾ ਦਾ ਕੀਤਾ ਗਿਆ। ਤੋਂ ਜਦੋਂ ਗਾਇਨਤ ਪੇਸ਼ ਕਰਨ ਤੇ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਇਹਨਾਂ ਦੀ ਨਜਾਇਜ਼ ਰਿਲੇਸ਼ਨ ਕਰਕੇ ਬੋਬੀ ਨਾਲ ਜੋ ਜਿਹੜਾ ਲੜਕਾ ਇਹੜਾ ਹੈਗਾ ਤੇ ਚਾਚੇ ਲੜਕਾ ਮਨਨ ਵਾਲਾ ਨੂੰ ਰੋਕਦਾ ਸੀ। ਇਸ ਚੀਜ਼ ਤੇ ਇਤਰਾਜ਼ ਕਰਦਾ ਸੀ ਤੇ ਇਸੇ ਕੁੰਦਨ ਜਿਹਨਾਂ ਨੇ ਦਾ ਮਰਡਰ ਕੀਤਾ। ਤੋਂ ਦੋਵਾਂ ਨੂੰ ਕਿਊਜ਼ ਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਗਿਆ। ਸਰਕੀ ਨੇ ਨਜਾਇਜ਼ ਬੰਦੇ ਨੇ ਕਾਰਨ ਕਰ ਹਾਂ ਬਿਲਕੁਲ ਇਹ ਨਜਾਇਜ਼ ਬੰਦਾ ਕਰਕੇ ਹੀ ਇਹਨਾਂ ਨੇ ਆਪਕ ਜਿਹੜੀ ਇਹ ਨੁਕੁੰਦ ਸੀ ਕੋਈ ਚੀਜ਼ ਨੂੰ ਰੋਕਦਾ ਸੀ ਤੇ ਉਸ ਦਿਨ ਵੀ ਇਹਦੇ ਘਰੇ ਲੜਕਾ ਆਇਆ ਹੋਇਆ ਸੀ ਤਾਂ ਜਦੋਂ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਨੂੰ ਇਸੇ ਗੱਲ 'ਚ ਮਾਰਨ ਕਰ ਦਿੱਤਾ ਇਹ ਤਕਰੀਬਨ ਇਹਨਾਂ ਦੀ 18-19 ਸਾਲ ਦੀ ਉਮਰ ਹੈਗੀ ਹੈ ਲੜਕੇ ਮਰਨ ਵਾਲੇ ਦੀ ਵੀ ਤੇ ਜਿਹੜੇ ਹੈਗਾ ਦੋਨੇ ਕਲੂਜ਼ ਨੇ ਉਹੀ ਉਧਾਰਨ ਚੱਲਦੀ ਕਿਵੇਂ ਹੈ